ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ? ਲਓ ਵੀ ਆਪਣੇ ਅੱਜ ਬੱਲੀ ਭਾਈ ਦਾ ਅੱਜ ਬਰਥਡੇ ਆ ਬਾਈ, ਬਹੁਤ ਬਹੁਤ ਮੁਬਾਰਕਾਂ ਭਰਾ ਨੂੰ। ਤੇ ਸਾਰੇ ਆਪਣੇ ਭਰਾ ਅੱਜ ਇਕੱਠੇ ਹੋਏ ਆ ਤੇ ਵਾਹਿਗੁਰੂ ਅਰਦਾਸ ਕਰਦੇ ਆ ਕਿ ਭਰਾ ਨੂੰ ਅਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਐਂ ਪਿਆਰ ਬਣਿਆ ਰਵੇ। ਤੇ ਆਓ ਹੁਣ ਆਪਾਂ ਜਿਹੜਾ ਕੇਕ ਕੱਟਦੇ ਆ ਤੇ ਸਾਡਾ ਛੋਟਾ ਭਰਾ ਬਾਈ ਸੁੱਖ ਵੀ ਪਹੁੰਚ ਗਿਆ। ਬਾਈ ਮੁਬਾਰਕਾਂ ਤੈਨੂੰ ਵੀ ਭਰਾ ਦੇ ਜਨਮ ਦਿਨ ਦੀਆਂ ਹੈ। ਚਲੋ ਬਾਈ ਕਰੋ ਆਪਣੀ ਹੁਣ ਤਿਆਰੀ ਤੇ ਆਪਾਂ।
Happy birthday to you. Happy birthday to you. Happy birthday to you.
ਲਾ ਲਓ ਨੂੰ।
ਆਹੋ, ਸਾਨੂੰ।
ਲਾ ਲਓ।
ਮੂੰਹ ਤੇ ਲਾ।
ਨਹੀਂ ਨਹੀਂ, ਥੋੜਾ ਜਿਹਾ ਮੂੰਹ ਵਾਲਾ ਸਿਸਟਮ ਹੈ ਨਹੀਂ ਆਪਣੇ ਕੋਲ।
ਆ ਲਾ ਦੇ ਮੋਮਬੱਤੀ ਨੇ।
ਹਾਂ, ਬਸ ਮੈਂ ਮਾੜਾ ਜਿਹਾ ਉਹ ਕਹਿੰਦਾ ਸ਼ਗਨ ਕਰਨਾ ਹੁੰਦਾ, ਉਹ ਸ਼ਗਨ ਆਪਾਂ ਸ਼ਗਨ ਕਰ ਲੈਣਾ ਬਸ ਹਲਕਾ ਹਲਕਾ ਜਿਹਾ।
ਹਾਂ।
ਲੱਗੇਗਾ ਨਾ ਕੇਕ।
ਲੈ ਫੜ ਓਏ ਸੈਨ।
ਉਹ ਕਿੱਥੇ ਗਿਆ?
ਮੂੰਹ ਮੰਮਾ ਹੀ ਲਿਆ।
ਚੱਲ ਤੂੰ ਵੀ ਖੋਲ ਜਾ।
ਮੈਂ ਤਾਂ ਕਹੇ ਕਰਾਈ।
ਲਓ ਭਾਜੀ, ਸਾਰਿਆਂ ਵੱਲੋਂ, ਸਾਰੀ ਹੀ ਐਚ ਬੀ ਡੀ ਟਰਾਂਸਪੋਰਟ ਵੱਲੋਂ, ਹਾਈਟੈਕ ਕੰਪਨੀ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੋ ਭਰਾਵਾਂ ਦਾ ਇਦਾਂ ਹੀ ਪਿਆਰ ਬਣਿਆ ਰਵੇ। ਪ੍ਰਦੇਸਾਂ ਦੇ ਵਿੱਚ ਆਪਾਂ ਸਾਰੇ ਪਰਿਵਾਰ ਆ ਹਨਾ, ਤੇ ਵਾਹਿਗੁਰੂ ਵਾਹਿਗੁਰੂ ਤਰੱਕੀਆਂ ਦੇਵੇ, ਇਸੇ ਤਰ੍ਹਾਂ ਸਾਰਿਆਂ ਨਾਲ ਖੁਸ਼ੀਆਂ ਵੰਡਦੇ ਰਹੀਏ। ਤੇ ਭਾ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ।
ਆਪਣਾ language.
Same happy birthday.
Same happy birthday is already English.
Okay.
Uh, your language, please. My language already English.
Bangladesh.
Okay, thank you, thank you.
Mama Shana tuli ku maza.
ਕੋਮਲਾ cake.
ਇਹ ਸਾਰਾ ਗੁੜ ਜੀ ਦਾ ਸਵਾਦ ਹੁੰਦਾ।
ਬੜਾ ਸਵਾਦ ਕੇਕ ਯਾਰ।
Yangu tulye birthday.
ਕਿਦਾਂ ਕੇਕ ਭੈਣ ਬਣੀ ਸਵਾਦ।
ਮੈਂ ਰੂਮ ਚ ਗਿਆ ਜਦੋਂ ਹੈ ਨਹੀਂ ਕੋਈ।
Nakatuuka ewaka naye ntuukidde ku
ਬਲੀਬਾ ਆ ਤੇਰੇ ਲਈ ਬਰਥਡੇ ਗਿਫਟ।